ਪਤਾ ਹੀ ਹੋਊਗਾ ਸਾਰਿਆਂ ਨੂੰ ਜੀ, ਪਿੰਡ ਮਕੋੜ ਸਾਹਿਬ ਵਿੱਚ ਪੰਚਾਇਤੀ ਜ਼ਮੀਨ 'ਚ punjab ਸਰਕਾਰ ਕੇ ਪ੍ਰੈਸ਼ਰ ਕੇ ਤਹਿਤ ਜੀ ਪੰਚਾਇਤ ਵੱਲੋਂ ਮਤਾ ਪਵਾਇਆ ਗਿਆ ਤਾਂ HPCL company ਕੀ ਸੀਵੀਜੀ ਪਲਾਂਟ ਲਾਉਣ ਬਾਰੇ ਜੀ। ਉਸ ਵਾਸਤੇ ਜੀ ਕੱਲ੍ਹ ਪਰਸੋਂ ਤੋਂ ਜੀ ਇੱਥੇ ਵਿਰੋਧ ਪ੍ਰਦਰਸ਼ਨ ਤੋਂ ਸ਼ੁਰੂ ਕੀਤਾ ਗਿਆ ਹੈ ਤੇ ਅੱਜ ਵੀ ਜਿਸ ਤਰ੍ਹਾਂ ਖਬਰਾਂ ਮਿਲੀਆਂ ਨੇ ਵੀ ਜਿਹੜੇ ਸਰਕਾਰੀ ਅਮਲਾ ਹੈ ਅੱਜ ਨਿਸ਼ਾਨਦੇਹੀ ਕਰਨ ਆਵੇਗਾ। ਉਸ ਪੱਖੋਂ ਅਸੀਂ ਪਹਿਲਾਂ ਹੀ ਆਪਣਾ ਇਕੱਠ ਕਰ ਲਿਆ ਸੀ ਨੇੜਲੇ ਪਿੰਡਾਂ ਦਾ, ਗੁਆਂਢੀ ਜਿਹੜੇ ਜ਼ਿਮੀਂਦਾਰ ਨੇ ਸਾਰੇ ਜੀ। ਪਰ ਸਾਨੂੰ ਪਹਿਲਾਂ SHO ਸਾਹਿਬ ਇੱਥੇ ਆਏ, ਉਹਨਾਂ ਨੇ ਆਉਣ ਤੋਂ ਬਾਅਦ ਉਹਨਾਂ ਨੇ ਕੀਤਾ ਕਿ SDM ਸਾਹਿਬ ਮੂਨਕ ਤਹਿਸੀਲ 'ਚ ਬੁਲਾ ਰਹੇ ਨੇ। ਉਸ ਤੋਂ ਬਾਅਦ ਅਸੀਂ ਤਹਿਸੀਲ 'ਚ ਗਏ, ਉੱਥੇ ਜਾ ਕੇ ਜਿਹੜੇ ਪਤਵੰਤੇ ਸੱਜਣ ਪਿੰਡ ਦੀ ਮੋਹਰੀ ਪੰਚਾਇਤ ਵੀ ਸੀ ਜੀ, ਅਸੀਂ ਨੇੜਲੇ ਇਲਾਕੇ ਵਾਲੇ ਵੀ ਤੇ ਸਾਰੇ ਜੀ, ਪਿੰਡਾਂ ਦੇ ਨਾਲ ਸਾਂਝੀਦਾਰ ਭਾਈ ਵੀ ਸੀ, ਮਣਿਆਣੇ, ਖੋਖਰ ਤੇ ਫੁੱਲਦ ਤੋਂ ਹੀ ਜੀ। ਉੱਥੇ ਜਾ ਕੇ ਕੰਪਨੀ ਦੇ ਜਿਹੜਾ ਅਮਲਾ ਸੀ ਉਹ ਵੀ ਆਇਆ ਹੋਇਆ ਸੀ ਜੀ, ਜਿਹੜਾ ਨੇ ਆਪਣਾ ਪੱਖ ਰੱਖਿਆ ਜੀ, ਅਸੀਂ ਪਾਣੀ ਨੀਚੇ ਗੇਰਦੇ ਨਹੀਂ, ਡਿਸਚਾਰਜ ਨਹੀਂ ਕਰਦੇ, ਅਸੀਂ ਤਾਂ ਇੰਨਾ ਕੁ ਪਾਣੀ ਲੈਣਾ, ਇੰਨਾ ਕੁ ਰੀਸਾਈਕਲ ਕਰਨਾ। ਉੱਥੋਂ ਆਪਣੇ ਆਪ ਮੰਨ ਗਏ ਜੀ ਕਿ ਵੀ ਅਸੀਂ ਤਾਂ ਜੀ ਜਿਵੇਂ 1 ਲੱਖ ਲੀਟਰ ਲੈਣਾ, ਸਾਡੇ ਕੋਲ ਟੈਕਨੋਲੋਜੀ ਆ ਵੀ 80% ਅਸੀਂ ਉਹਨੂੰ ਰੀਸਾਈਕਲ ਕਰਨਾ, ਜਦੋਂ ਕਿ ਟੈਕਨੋਲੋਜੀ ਫਿਲਹਾਲ ਇੰਨੀ ਹੈ ਨਹੀਂ, ਇਹ ਯੂਰਪ ਦੀ ਟੈਕਨੋਲੋਜੀ ਆ ਆਪਣੇ। ਚਲੋ ਮੰਨ ਲਈ ਉਹਨਾਂ ਦੀ ਗੱਲ ਮੰਨ ਲਈ ਵੀ 80% ਉਹਨਾਂ ਨੇ ਰੀਸਾਈਕਲ ਕਰਤਾ, ਪਿੱਛੋਂ ਰਹਿ ਗਿਆ 20,000 ਲੀਟਰ। ਜਿਹੜੇ ਨੂੰ ਅਸੀਂ ਪੁੱਛਿਆ ਤੁਸੀਂ ਇਹਦਾ ਕੀ ਕਰੋਗੇ, ਉਹ ਕਹਿਣ ਲੱਗੇ ਇਹਨੂੰ ਟੈਂਕ 'ਚ ਸਟੋਰ ਕਰਾਂਗੇ ਜੀ। ਟੈਂਕ 'ਚ ਸਟੋਰ ਕਰਕੇ ਕੀ ਕਰੋਗੇ ਜੀ? ਇਹ ਤੁਹਾਨੂੰ ਵੇਚਿਆ ਕਰਾਂਗੇ ਜੀ। ਉਹ ਆਪਣੇ ਆਪ ਹੀ ਕਹਿ ਰਹੇ ਤੁਹਾਨੂੰ ਵੇਚਿਆ ਕਰਾਂਗੇ ਜੀ। ਚਲੋ ਮੰਨ ਲਾਂਗੇ ਵੀ ਅਸੀਂ ਉਹਨਾਂ ਨੂੰ ਲੈ ਕੇ ਪਾਣੀ ਲੈ ਕੇ ਖੇਤ 'ਚ ਪਾ ਲਿਆ ਕਰਾਂਗੇ, ਚਲੋ ਉਹਨਾਂ ਦੀ ਗੱਲ ਮੰਨ ਲਈਏ, ਪਰ ਪਾਣ ਦਾ ਟਾਈਮ ਕਿਹੜਾ ਕਿਹੜਾ ਹੈ ਜੀ? ਹਾੜੀਆਂ ਵੇਲੇ ਜ਼ਮੀਨ ਖਾਲੀ ਹੁੰਦੀ ਹੈ ਸਿਰਫ 1 ਮਹੀਨਾ, ਤੇ ਜੀਰੀ ਦੀ ਵਾਢੀ ਤੇ ਕਣਕ ਬੀਜਣ ਵੇਲੇ ਜ਼ਮੀਨ ਹੁੰਦੀ ਹੈ 15 ਦਿਨ। ਸਿਰਫ ਸਾਰੇ ਸਾਲ 'ਚੋਂ 365 ਦਿਨਾਂ 'ਚੋਂ 45 ਦਿਨ ਹੀ ਜ਼ਮੀਨ ਵਿਹਲੀ ਹੁੰਦੀ ਹੈ। 320 ਦਿਨ ਰਹਿ ਗਏ, 320 ਦਿਨਾਂ ਦਾ ਪਾਣੀ ਲਾ ਲਓ 20,000 ਲੀਟਰ ਰੋਜ਼ ਕੰਪਨੀ ਦੇ ਕਹਿਣ ਮੁਤਾਬਕ ਜਿਵੇਂ ਉਹਨਾਂ ਨੇ ਕਿਹਾ, ਉਹ ਪਾਣੀ ਕਿੱਧਰ ਸਟੋਰ ਹੋਏਗਾ ਜੀ? ਕਿੰਨੇ ਕੁ ਟੈਂਕ ਬਣਾਉਣਗੇ? ਕਿਹੜੇ ਪਿੰਡਾਂ ਤੱਕ ਟੈਂਕ ਵਗ ਜਾਣਗੇ ਜੀ? ਗੱਲ ਤਾਂ ਸੱਚਾਈ ਤਾਂ ਇਹ ਹੈ ਜੀ, ਪਾਣੀ ਉਹਨਾਂ ਨੇ ਡਿਸਚਾਰਜ ਕਰਨਾ ਨੀਚੇ ਜੀ ਕੁਛ ਟਾਈਮ ਪਾ ਕੇ। ਚਲੋ ਮੰਨ ਲਾਂਗੇ ਸਾਲ ਕਰ ਲੈਣਗੇ, 6 ਮਹੀਨੇ ਸਟਾਕ ਕਰ ਲੈਣਗੇ, 2 ਸਾਲ ਕਰ ਲੈਣਗੇ, ਆਖਰ ਨੂੰ ਆ ਕੇ ਉਹਨਾਂ ਨੇ ਪਾਣੀ ਸੁੱਟਣਾ ਥੱਲੇ ਸਾਡਾ। ਫੇਰ ਦੂਜੀ ਗੱਲ ਆ ਗਈ ਜੀ, ਆਹ ਪਾਣੀ ਡਿਸਚਾਰਜ ਦੇ ਇਸ ਤੇ ਫਿਰ ਪਿੱਛੇ ਹਟ ਕੇ ਕਹਿੰਦੇ ਜੀ ਸਾਡੇ ਕੋਲ ਤਾਂ ਹੋਰ ਹੱਲ ਨਹੀਂ, ਅਸੀਂ ਟੈਂਕ 'ਚ ਸਟੋਰ ਕਰ ਸਕਦੇ ਹਾਂ 20,000 ਲੀਟਰ ਡੇਲੀ ਨੂੰ। 320 ਦਿਨਾਂ ਦਾ 20,000 ਲੀਟਰ ਰੋਜ਼ ਦਾ ਹੋ ਗਿਆ ਜੀ, 1 ਲੱਖ ਲੀਟਰ ਇਹਨਾਂ ਨੇ ਪਾਣੀ ਕੱਢਣਾ, ਪਰ 80% ਇਹਨਾਂ ਨੇ ਰੀਸਾਈਕਲ ਨਹੀਂ ਕਰਨਾ ਹੈਗਾ, ਕਿਉਂਕਿ ਰੀਸਾਈਕਲਿੰਗ ਦਾ ਜਿਹੜਾ ਖਰਚਾ ਟਰੀਟਮੈਂਟ ਪਲਾਂਟ ਦਾ ਬਹੁਤ ਜ਼ਿਆਦਾ ਹੁੰਦਾ। ਪਰ ਆਪਣੇ ਕੰਪਨੀ ਦਾ ਆਪਾਂ ਨੂੰ ਪਤਾ ਹੀ ਹੈ ਵੀ ਕੀ ਹਾਲਾਤ ਆ। ਉਹ ਕਹਿੰਦੇ ਜੀ ਪੋਲਿਊਸ਼ਨ ਬੋਰਡ ਦੀ ਸਾਨੂੰ NOC ਮਿਲ ਰਹੀਆਂ ਨੇ, ਇਹ ਮਿਲ ਰਿਹਾ, ਉਹ ਮਿਲ ਰਿਹਾ। ਆਪਾਂ ਨੂੰ ਪਤਾ ਹੀ ਜੀ NOC pollution board ਦਾ ਆਪਣੀ ਕਿੰਨੀ ਕੁਆਲਿਟੀ ਤੇ ਚੱਲਦੇ ਜੀ, ਉਹ ਕਿੰਨੇ ਕੁ ਲੋਕਾਂ ਵਿੱਚ ਖੜਦੇ ਨੇ ਜੀ। ਸਰੇਆਮ ਆਪਾਂ ਨੂੰ ਪਤਾ ਜਿਹੜਾ ਆਪਾਂ ਜੀਰੇ ਵਾਲੀ ਹੋਊਗੀ, ਜਿਵੇਂ ਮਰਜ਼ੀ ਪੇਂਟ ਵਾਲੀਆਂ ਫੈਕਟਰੀਆਂ ਹੋ ਗਈਆਂ ਜੀ, ਸਾਰਿਆਂ ਦਾ ਪਾਣੀ ਥੱਲੇ ਜਾ ਰਿਹਾ। ਜਿਹੜੀਆਂ ਲਿਕੁਇਡ ਵਾਲੀਆਂ, ਸ਼ਰਾਬ ਵਾਲੀਆਂ ਫੈਕਟਰੀਆਂ, ਉਹਨਾਂ ਦਾ ਵੀ ਪਾਣੀ ਨੀਚੇ ਜਾ ਰਿਹਾ। ਸਾਰਾ ਪਾਣੀ ਲੈ ਦੇ ਕੇ ਨੀਚੇ ਜਾ ਰਿਹਾ, ਲੋਕਾਂ ਦਾ ਬੁਰਾ ਹਾਲ ਕਰਿਆ ਜਾ ਰਿਹਾ ਜੀ। ਜਿਹੜੇ ਨਾਲਲੇ ਟਿਊਬਵੈੱਲ ਆਪਾਂ ਦੇਖਦੇ ਹਾਂ ਝੱਗ ਕੱਢਦੇ ਨੇ ਜੀ, ਨਿਰਾ ਜ਼ਹਿਰ ਨਿਕਲਦਾ ਉਹਨਾਂ ਤੋਂ। ਪਾਣੀ ਦੇ ਬਹਿਸ ਹੋਣ ਤੋਂ ਬਾਅਦ ਉਹ ਪਿੱਛੇ ਹਟ ਗਏ ਜੀ ਕਿ ਇਸ ਦਾ ਸਾਡੇ ਕੋਲ ਹੋਰ ਹੱਲ ਹੈ ਨਹੀਂ ਕੋਈ। 20% ਤੋਂ ਬਾਅਦ ਜਿਹੜਾ ਰੋਜ਼ ਦਾ 20 ਲੀਟਰ ਹੋ ਗਿਆ। ਫਿਰ ਦੂਜੇ ਨੰਬਰ ਤੇ ਆ ਗਈ ਜੀ, ਚੱਲ ਸਪੋਜ਼ ਕਰੋ ਸੈਂਟਰ ਸਰਕਾਰ ਸੋਚ ਰਹੀ ਹੈ ਵੀ ਪੰਜਾਬ 'ਚੋਂ ਜੀਰੀ ਨੂੰ ਬੰਦ ਕਰਿਆ ਜਾਵੇ। ਚਲੋ ਕਿ ਹਾਂਜੀ ਠੀਕ ਹੈ, ਸੈਂਟਰ ਸਰਕਾਰ ਕੀ ਸੋਚ ਫਿਲਹਾਲ ਇਹੀ ਹੈ ਵੀ ਪੰਜਾਬ 'ਚ ਜੀਰੀ ਨੂੰ ਬੰਦ ਕਰਿਆ ਜਾਏ। ਔਰ ਉਸ ਤੋਂ ਬਾਅਦ ਕਿ ਵੀ ਮਾਂ ਚਲੋ ਤੁਹਾਡੀ ਜਿਹੜੀ ਪਰਾਲੀ ਫੈਕਟਰੀ ਆ, ਸੀਵੀਜੀ ਪਲਾਂਟ ਆ, ਪਰਾਲੀ ਆਧਾਰਿਤ, ਕਹਿੰਦਾ ਹਾਂਜੀ। ਕੋਈ ਮੈਟਰੋ ਸਿਟੀ ਇਹਦੇ ਨੇੜੇ ਕੋਈ ਹੈ ਨਹੀਂ ਫਿਲਹਾਲ, ਵੀ ਚਲੋ ਮੰਨ ਲਓਗੇ ਤੁਸੀਂ ਉੱਥੇ ਕੂੜਾ ਕਰਕਟ ਇਕੱਠਾ ਕਰਕੇ ਉਸ ਤੋਂ ਵੀ ਗੈਸ ਬਣਾ ਲਓਗੇ। ਕਿ ਠੀਕ ਹੈ ਜੀ, ਹਾਂ ਪਰਾਲੀ ਆਧਾਰਿਤ ਆ। ਮਾਂ ਚਲੋ ਜਦ ਪਰਾਲੀ ਬੰਦ ਹੋ ਗਈ, ਜੀਰੀ ਲੱਗਣੀ ਬੰਦ ਹੋ ਗਈ, ਪਰਾਲੀ ਮਿਲਣੀ ਬੰਦ ਹੋ ਗਈ, ਤੁਹਾਡਾ ਪਲਾਂਟ ਕਿਹੜੇ ਕੰਮ ਦਾ? ਇੱਕ ਜੀ ਜ਼ੀਰੋ ਆ। ਉਹ ਆਪਣੇ ਆਪ ਹੀ ਮੰਨ ਗਏ। 5 ਸਾਲਾਂ ਬਾਅਦ ਸਪੋਜ਼ ਕਰੋ ਜੀਰੀ ਲੱਗਣੀ ਬੰਦ, ਪਰਾਲੀ ਬੰਦ, ਲੱਕੜ ਦਾ ਜਿਹੜਾ ਕਣਕ ਦਾ ਜਿਹੜਾ ਸੱਕੜ ਹੈ ਜੀ, ਉਹ ਤਾਂ ਪਰਾਲੀ ਉਹ ਆਪਣੀ ਤੂੜੀ ਪਹਿਲੀ ਨਹੀਂ ਪੂਰੀ ਹੁੰਦੀ ਹੈਗੀ ਡੰਗਰਾਂ ਪਸ਼ੂਆਂ ਵਾਸਤੇ, ਰੇਟ ਪਹਿਲੀ 5-600 ਤੇ ਪਹਿਲੀ ਜਾ ਰਿਹਾ ਜੀ ਉਹ। ਫੇਰ ਮਾ ਤੁਸੀਂ ਕੀ ਕਰੋਗੇ ਜੀ? ਕਹਿੰਦੀ ਫਿਰ ਸਾਡਾ ਪਲਾਂਟ ਜ਼ੀਰੋ ਆ। ਜਦ ਜੀਰੀ ਲੱਗਣੀ ਬੰਦ ਹੋ ਗਈ, ਪਰਾਲੀ ਮਿਲਣੀ ਬੰਦ ਹੋ ਗਈ, ਉਸ ਤੋਂ ਬਾਅਦ ਫਿਰ ਜੀ ਮੈਂ ਫਿਰ ਗੱਲ ਇਹ ਬਣਨੀ ਹੈ ਜੀ, ਸਾਡੇ ਨੇੜੇ ਪਾਤੜਾਂ ਨੇੜੇ ਪਿੰਡ ਹੈ ਜੀ, ਉੱਥੇ ਪਹਿਲਾਂ ਸ਼ੂਗਰ ਮਿਲ ਤੀ, ਯਾਨੀ ਕਿ ਚੀਨੀ ਮਿਲ ਤੀ ਜੀ। ਪਹਿਲਾਂ ਜਦੋਂ 25-30 ਸਾਲ ਪਹਿਲਾਂ ਗੰਨਾ ਲੱਗਿਆ ਕਰਦਾ, ਗੰਨਾ ਜਾਇਆ ਕਰਦਾ ਸ਼ੂਗਰ ਕੇਨ, ਔਰ ਜਿਵੇਂ ਹੀ ਜੀਰੀ ਆਈ ਆ ਗੰਨਾ ਲੱਗਣਾ ਬੰਦ ਹੋ ਗਿਆ। ਉਹ ਫੈਕਟਰੀ ਕੇ ਉਹ ਮਿੱਲ ਕੇ ਵਿੱਚ ਗੰਨਾ ਜਾਣਾ ਬੰਦ ਹੋ ਗਿਆ, ਉਹ ਮਿੱਲ ਬੰਦ ਹੋ ਗਈ। ਉਹਦੀ ਜਗ੍ਹਾ ਚੱਕ ਕੇ ਸਰਕਾਰ ਨੇ ਜੀ ਹੁਣ ਸ਼ਰਾਬ ਫੈਕਟਰੀ ਲਾ ਰਹੀ ਹੈ ਜੀ। ਜਿਵੇਂ ਸਮਝ ਲਓ ਸਪੋਜ਼ ਅੱਜ 5-7 ਸਾਲਾਂ ਬਾਅਦ ਇੱਥੇ ਵੀ ਹੋ ਸਕਦਾ, 10 ਸਾਲਾਂ ਬਾਅਦ। ਪਰ ਉਹ ਜਿਹੜੀ ਸ਼ਰਾਬ ਫੈਕਟਰੀ ਕਰਕੇ ਹੈ ਜੀ, ਨੇੜਲੇ ਪਿੰਡਾਂ ਦਾ ਜਮੀ ਬੁਰਾ ਹਾਲ ਹੈ ਜੀ, ਬਦਬੂਦਾਰ ਹਵਾ ਆਉਂਦੀ ਹੈ ਜੀ, ਜਿਹੜਾ ਪਾਣੀ ਨੀਚੇ ਗਿਰਿਆ ਜਾ ਰਿਹਾ, ਨੇੜਲੇ ਪਿੰਡਾਂ ਦਾ ਪਾਣੀ ਵੀ ਖਰਾਬ ਹੋ ਗਿਆ। ਉਸ ਤੋਂ ਬਾਅਦ ਲੋਕਾਂ ਦੀ ਕੋਈ ਸੁਣਵਾਈ ਨਹੀਂ ਹੈਗੀ। ਉਹ ਕਹਿਣ ਲੱਗੇ ਸਾਡਾ ਇਸ ਕੋਲ ਤਾਂ ਇਸ ਚੀਜ਼ ਦਾ ਕੋਈ ਹੱਲ ਹੈ ਹੀ ਨਹੀਂ। ਫਿਰ ਮੈਂ ਚੱਲ ਜਦ ਸਰਕਾਰੀ ਤੰਤਰ ਸਾਡੀ ਅੱਜ ਹੀ ਨਹੀਂ ਸੁਣ ਰਿਹਾ ਹੱਥ ਜੋੜਨ ਤੋਂ ਬਾਅਦ, ਜਦ ਫੈਕਟਰੀ ਲੱਗ ਗਈ, ਸਾਰਾ ਕੁਝ ਸਰਕਾਰ ਦੇ ਕਬਜ਼ੇ ਆ ਗਿਆ, ਫੈਕਟਰੀ ਕਬਜ਼ੇ ਆ ਗਿਆ, ਸਾਡੀ ਕੌਣ ਸੁਣੇਗਾ ਬਾਅਦ ਚੋਂ?
ਸਰ, ਤੁਹਾਡੇ ਪਿੰਡ ਦੀ ਤੇ ਪੰਚਾਇਤ ਹੋ ਗਈ ਜਿਵੇਂ, ਪ੍ਰਸ਼ਾਸਨ ਹੋ ਗਿਆ, ਇਹਨਾਂ ਦਾ ਕਹਿਣਾ ਕਿ ਜਿਹੜੇ ਲੋਕ ਠੇਕੇ ਤੇ ਲੈ ਰਹੇ ਸੀ ਜ਼ਮੀਨ, ਉਹੀ ਇਸ ਦਾ ਵਿਰੋਧ ਕਰ ਰਹੇ ਨੇ, ਹੋਰ ਕੋਈ ਵਿਰੋਧ ਨਹੀਂ ਕਰ ਰਿਹਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਆਹ ਤੁਸੀਂ ਤੁਸੀਂ ਛਾਂਟ ਲਓ ਜੀ, ਆਹ ਵੀਰ ਖੜੇ ਜੀ ਇਹ, ਹਾਂਜੀ ਹਾਂ, ਆਹ ਵੀਰ ਖੜਿਆ ਜੀ, ਆਹ ਵੀ ਉੱਥੇ ਸਾਹਮਣੇ ਬਾਈਟ 'ਚ ਸ਼ਾਮਲ ਸੀ ਜੀ, ਜਦੋਂ ਕੰਪਨੀ ਵਾਲੇ ਸਾਹਮਣੇ ਤੇ ਅਮਲੀ ਸਾਹਮਣੇ ਖੜੇ ਸੀ। ਇਹ ਵੀਰ ਦੀ ਜ਼ਮੀਨ ਜੀ 5 ਕਿਲੋਮੀਟਰ ਦੂਰ ਹੈ ਜੀ। ਤੇ ਆ ਗਏ ਅੰਕਲ ਜੀ, ਇਹਨਾਂ ਦੀ ਜ਼ਮੀਨ ਵੀ 5 ਕਿਲੋਮੀਟਰ, 4-5 ਕਿਲੋਮੀਟਰ ਦੂਰ ਆ। ਆਹ ਵੀਰ ਖੜਿਆ 2-2.5 ਕਿਲੋਮੀਟਰ ਦੂਰ ਆ, ਕੋਈ ਜ਼ਮੀਨ ਨਹੀਂ ਬੀਜ ਰਿਹਾ ਜੀ। ਯਾਨੀ ਕਿ ਜਿਹੜੇ 80% ਆ ਨਾ ਜੀ, ਉਹ ਸਾਰੇ ਤਕਰੀਬਨ ਜਿਹੜੇ ਦੂਰ ਵਾਲੀ ਜ਼ਮੀਨ ਵਾਲੇ ਜਾਂ ਦੂਜੇ ਪਿੰਡ ਗਏ ਆ, ਨੇੜਲੇ ਤੋਂ ਹੈ ਹੀ 20% ਆ ਜੀ। ਦੂਜੇ ਪਿੰਡਾਂ ਕੇ ਵੀ ਆ ਰਹੇ ਆ। ਦੇਖੋ ਜੀ ਮਕੋੜ ਸਾਹਿਬ ਦੇ ਇਹਨਾਂ ਦਾਦਾ ਜੀ ਨੇ ਕਦੇ ਅੱਜ ਤੱਕ ਇੱਕ ਮਰਲਾ ਨਹੀਂ ਬੀਜਿਆ।
ਫਿਰ ਜਿਹੜਾ ਪੰਚਾਇਤ ਹੈਗੀ ਸਪੋਰਟ ਕਿਉਂ ਕਰ ਰਹੀ ਹੈ ਇਸ ਚੀਜ਼ ਨੂੰ ਲੈ ਕੇ, ਕਿ ਪੰਚਾਇਤ ਦੇ ਉੱਤੇ ਕੋਈ ਦਬਾਅ ਬਣਾਇਆ ਜਾ ਰਿਹਾ ਹੈ?
ਦੇਖੋ ਜਿਹੜਾ ਦਬਾਅ ਜਿੱਥੋਂ ਤੱਕ ਮੈਂ ਸੁਣਿਆ ਜੀ, ਦੇਖੋ ਪਹਿਲਾ ਨੰਬਰ ਤੋਂ ਜੀ ਚਲੋ ਆਪਾਂ ਸੋਚ ਸਕਦੇ ਹਾਂ ਵੀ ਦੇਖੋ
ਕੋਈ ਨਹੀਂ ਤਾਂ ਬਾਅਦ ਚ ਕਰ ਲੈ।
ਹਾਂਜੀ, ਪੰਚਾਇਤ ਦਾ ਜਿਹੜਾ ਆਹ ਪਲਾਂਟ ਲਾਏ ਜਾ ਰਹੇ ਨੇ ਜੀ, ਇਹ ਵਰਲਡ ਬੈਂਕ ਦੇ ਫੰਡ ਤੇ ਲਾਏ ਜਾ ਰਹੇ ਨੇ। ਸੈਂਟਰ ਸਟੇਟ ਸਰਕਾਰ, ਫਿਰ ਅੱਗੇ ਡੀਸੀ ਦਾ ਆਰਡਰ ਆਉਂਦਾ ਜੀ। ਇਹ ਤਾਂ 80% ਸਬਸਿਡੀ ਹੈ ਜੀ। ਮੰਨ ਲਓ 200 ਕਰੋੜ ਦਾ ਪਲਾਂਟ ਕਰੇ ਨੇ ਜੀ ਆ, ਇੱਥੇ ਰਹਿ ਗਿਆ 200 ਕਰੋੜ ਲਾ ਕੇ ਇਹਨਾਂ ਤਾਂ ਰਹਿ ਗਿਆ 40 ਕਰੋੜ, ਪਿੱਛੇ ਰਹਿ ਗਿਆ 160 ਕਰੋੜ। 160 ਉਹਨਾਂ ਨੇ ਸਬਸਿਡੀ ਚ ਲੈਣਾ। 160 ਕਰੋੜ ਚ ਰੱਬ ਨਾ ਜਾਣੇ ਕਿੰਨਾ ਤੋਂ ਬਿਊਰੋਕ੍ਰੇਸੀ ਨੂੰ ਚਾੜ ਰਹੇ ਨੇ ਜੀ, ਪਤਾ ਨਹੀਂ ਕਿੰਨਾ ਕੁ ਜਿਹੜੇ ਇੱਥੇ ਸਾਡੇ ਏਰੀਆ ਦੇ ਲੀਡਰ ਨੇ ਉਹਨਾਂ ਨੂੰ ਚਾੜ ਰਹੇ ਨੇ ਜੀ, ਜਿਹੜਾ ਉਹਨਾਂ ਤੇ ਇੰਨਾ ਪ੍ਰੈਸ਼ਰ ਬਣਾਇਆ ਜਾ ਰਿਹਾ। ਸਾਰਾ ਰੌਲਾ ਉਹ 80% ਵਾਲੀ ਸਬਸਿਡੀ ਦਾ ਜੀ, ਇਹ ਜਿਹੜਾ ਵਰਲਡ ਬੈਂਕ ਵੱਲੋਂ ਜਾਰੀ ਹੋਣੀ ਆ।